Shri Guru Nanak Dev ji ਨੇ ਆਪਣਾ ਆਪ ਲੋਕਾਂ ਤੋਂ ਛੁਪਾਉਣ ਵਾਸਤੇ ਉਦਾਸੀਨ ਜਿਹੀ ਬਿਰਤੀ ਧਾਰਨ ਕਰ ਲਈ, ਜਿਸ ਤੋਂ ਲੋਕਾਂ ਨੂੰ ਆਪ ਜੀ ਦੀ ਵਡਿਆਈ ਮਹਿਮਾ ਦਾ ਪਤਾ ਨਾ ਲੱਗ ਸਕੇ। ਗੁਰੂ ਜੀ ਅੱਖਾਂ ਮੀਟ ਛੱਡਦੇ ਅਤੇ ਮੂੰਹ ਤੋਂ ਬਹੁਤਾ ਸਮਾਂ ਚੁੱਪ ਹੀ ਰਹਿੰਦੇ। ਹੋਰ ਸਾਰੇ ਕਾਰ ਵਿਹਾਰ, ਖਾਣਾ ਪੀਣਾ ਆਦਿ ਵੀ ਸੁਭਾਵਿਕ ਹੀ, ਜੇ ਹੋ ਜਾਵੇ ਤਾਂ ਹੋ ਜਾਵੇ, ਨਹੀਂ ਤਾਂ ਮਸਤ ਹੀ ਰਹਿੰਦੇ। ਆਪ ਜੀ ਦੀ ਇਸ ਦਸ਼ਾ ਨੂੰ ਵੇਖ ਕੇ ਇਸਤਰੀ ਪੁਰਸ਼ ਕਹਿਣ ਲੱਗੇ ਕਿ ਮਹਿਤਾ ਕਾਲੂ ਦੇ ਪੁੱਤਰ ਦੀ ਮੱਤ ਪੁੱਠੀ ਹੋ ਗਈ ਹੈ। ਪਹਿਲਾਂ ਚੰਗੇ ਭਲੇ ਗੱਲਾਂ ਕਰਦੇ ਸਨ, ਹੁਣ ਚੁੱਪ ਵਟ ਲਈ ਹੈ। ਹੋ ਸਕਦਾ ਹੈ ਕਿਸੇ ਨੂੰ ਕਿਸੇ ਦੀ ਨਜ਼ਰ ਲੱਗ ਗਈ ਹੋਵੇ ਜਾਂ ਕਿਸੇ ਭੂਤ ਪ੍ਰੇਤ ਦਾ ਛਾਇਆ ਪੈ ਗਿਆ ਹੋਵੇ। ਜਦ ਇਸ ਤਰ੍ਹਾਂ ਲੋਕਾਂ ਨੂੰ ਗੱਲਾਂ ਕਰਦਿਆਂ ਕੁਝ ਦਿਨ ਬੀਤ ਗਏ ਤਾਂ ਇੱਕ ਦਿਨ ਮਹਿਤਾ ਕਾਲੂ ਜੀ ਨੇ ਗੁਰੂ ਜੀ ਨੂੰ ਪਿਆਰ ਨਾਲ ਆਪਣੀ ਗੋਦੀ ਵਿੱਚ ਲੈ ਕੇ ਸਿਰ ਮੂੰਹ ਚੁੰਮਿਆ ਤੇ ਗੁਰੂ ਜੀ ਦੀ ਚੁੱਪਚਾਪ ਤੇ ਮਸਤਾਨੀ ਦਸ਼ਾ ਨੂੰ ਵੇਖ ਕੇ ਵਿਚਾਰਿਆ ਕਿ ਬੁੱਧੀ ਕੰਮ ਕਰਨ ਨਾਲ ਹੀ ਚੁਸਤ ਹੁੰਦੀ ਹੈ, ਇਹ ਦਸ਼ਾ ਇਸ ਦੀ ਵਿਹਲੇ ਬੈਠਣ ਕਰਕੇ ਹੀ ਹੋਈ ਹੈ। ਇਸ ਵਾਸਤੇ ਇਸ ਨੂੰ ਥੋੜ੍ਹੇ ਬਹੁਤੇ ਕੰਮ ਕਰਨ ਵਿੱਚ ਲਾਉਣਾ ਚਾਹੀਦਾ ਹੈ, ਫਿਰ ਹੌਲੀ-ਹੌਲੀ ਆਪੇ ਠੀਕ ਹੋ ਜਾਏਗਾ। ਇਹ ਵਿਚਾਰ ਵਿਚਾਰ ਕੇ ਮਹਿਤਾ ਕਾਲੂ ਜੀ ਨੇ ਆਖਿਆ, ਪੁੱਤਰ ਜੀ, ਤੁਸੀਂ ਬਾਹਰ ਗਾਵਾਂ ਮੱਝਾਂ ਨੂੰ ਚਾਰ ਲਿਆਇਆ ਕਰੋ। ਤੁਸੀਂ ਇੱਕੋ ਇੱਕ ਸਾਡੇ ਘਰ ਪੁੱਤਰ ਹੋ, ਵਿਹਲੇ ਬੈਠਣ ਨਾਲ ਘਰ ਦਾ ਨਿਰਵਾਹ ਨਹੀਂ ਹੋ ਸਕਦਾ। ਆਪਣੇ ਮਨ ਪਰਚਾਵੇ ਵਾਸਤੇ ਕੋਈ ਕੰਮ ਕਰਨਾ ਚਾਹੀਦਾ ਹੈ। ਕੰਮ ਕਰਨ ਨਾਲ ਤੇਰਾ ਮਨ ਵੀ ਪਰਚ ਜਾਵੇਗਾ ਤੇ ਗਾਈਂ ਮੱਝਾਂ ਵੀ ਬਾਹਰ ਚਰ ਕੇ ਰਾਜੀ ਰਹਿਣਗੀਆਂ। ਪਿਤਾ ਜੀ ਦੀ ਇਹ ਪ੍ਰੇਮ ਨਾਲ ਆਖੀਆਂ ਹੋਈਆਂ ਗੱਲਾਂ ਸੁਣ ਕੇ ਗੁਰੂ ਜੀ ਨੇ ਕਿਹਾ, ਅੱਛਾ ਪਿਤਾ ਜੀ, ਸਵੇਰੇ ਗਾਈਂ ਮੱਝਾਂ ਬਾਹਰ ਚਾਰਨ ਵਾਸਤੇ ਲੈ ਜਾਵਾਂਗਾ। ਦੂਸਰੇ ਦਿਨ ਗੁਰੂ ਜੀ ਗਾਈਆਂ ਮੱਝੀਆਂ ਨੂੰ ਲੈ ਕੇ ਬਾਹਰ ਚਾਰਨ ਚਲੇ ਗਏ। ਸਾਰਾ ਦਿਨ ਪਸ਼ੂਆਂ ਨੂੰ ਚਾਰ ਕੇ ਸੰਧਿਆ ਸਮੇਂ ਉਹਨਾਂ ਨੂੰ ਘਰ ਲੈ ਆਏ। ਇਹ ਵੇਖ ਕੇ ਮਹਿਤਾ ਕਾਲੂ ਜੀ ਬੜੇ ਖੁਸ਼ ਹੋਏ ਕਿ ਮੇਰਾ ਪੁੱਤਰ ਕੰਮ ਕਰਨ ਲੱਗ ਪਿਆ ਹੈ, ਹੌਲੀ-ਹੌਲੀ ਠੀਕ ਹੋ ਜਾਏਗਾ ਤੇ ਘਰ ਦੇ ਕੰਮਕਾਜ ਵਿੱਚ ਜੁਟ ਜਾਏਗਾ। ਦੂਸਰੇ ਦਿਨ ਫਿਰ ਸਵੇਰੇ ਹੀ ਗੁਰੂ ਜੀ ਗਾਈਂ ਮੱਝਾਂ ਖੋਲ੍ਹ ਕੇ ਬਾਹਰ ਖੇਤਾਂ ਵਿੱਚ ਲੈ ਗਏ ਅਤੇ ਇੱਕ ਹਰਿਆ ਭਰਿਆ ਖੇਤ ਵੇਖ ਕੇ ਉਸ ਵਿੱਚ ਉਹਨਾਂ ਨੂੰ ਚਰਨ ਵਾਸਤੇ ਛੱਡ ਦਿੱਤਾ ਅਤੇ ਆਪ ਇੱਕ ਪਾਸੇ ਹੋ ਕੇ ਸੌਂ ਗਏ। ਜਦ ਗਾਵਾਂ ਮੱਝਾਂ ਨੇ ਖੇਤ ਰੱਜ ਕੇ ਚਰ ਲਿਆ ਤਾਂ ਕੁਝ ਸਮੇਂ ਉਪਰੰਤ ਉਸ ਖੇਤ ਦਾ ਮਾਲਕ ਵੀ ਆ ਗਿਆ। ਉਸਨੇ ਜਦ ਆਪਣਾ ਉਜੜਿਆ ਹੋਇਆ ਖੇਤ ਵੇਖਿਆ ਤਾਂ ਦੁਖੀ ਹੋ ਕੇ ਮਨ ਵਿੱਚ ਕਲਪਿਆ ਕਿ ਕਈਆਂ ਮੁਸੀਬਤਾਂ ਨਾਲ ਮੈਂ ਵਾਹ ਬੀਜ ਕੇ ਖੇਤ ਤਿਆਰ ਕੀਤਾ ਸੀ, ਇਹ ਕਿਸ ਨਿਰਦਈ ਨੇ ਪਸ਼ੂਆਂ ਨੂੰ ਚਾਰ ਕੇ ਉਜਾੜ ਦਿੱਤਾ ਹੈ। ਖੇਤ ਵਾਲੇ ਕਿਸਾਨ ਦੀਆਂ ਉੱਚੀਆਂ-ਉੱਚੀਆਂ ਗੱਲਾਂ ਸੁਣ ਕੇ ਗੁਰੂ ਜੀ ਜਾਗ ਪਏ ਅਤੇ ਉੱਠ ਕੇ ਝੱਟ ਗਾਵਾਂ ਮੱਝਾਂ ਨੂੰ ਖੇਤਾਂ ਵਿੱਚੋਂ ਬਾਹਰ ਕੱਢਣ ਲੱਗੇ। ਕਿਸਾਨ ਬੜਾ ਗੁੱਸੇ ਨਾਲ ਬੋਲਣ ਲੱਗਾ ਕਿ ਹੁਣ ਮੈਂ ਤੈਨੂੰ ਘਰ ਸੁੱਕਾ ਨਹੀਂ ਜਾਣ ਦਿਆਂਗਾ, ਤੂੰ ਮੇਰਾ ਸਾਰਾ ਖੇਤ ਉਜਾੜ ਕੇ ਬਰਬਾਦ ਕਰ ਦਿੱਤਾ ਹੈ। ਇਹ ਆਖ ਕੇ ਜ਼ਿਮੀਂਦਾਰ ਨੇ ਸਾਰੀਆਂ ਗਾਵਾਂ ਮੱਝਾਂ ਆਪਣੇ ਅੱਗੇ ਲਾ ਕੇ ਹਿੱਕ ਲਈਆਂ। ਗੁਰੂ ਜੀ ਨੇ ਭਾਵੇਂ ਬਹੁਤ ਆਖਿਆ ਤੇ ਸਮਝਾਇਆ ਕਿ ਜੋ ਕੁਝ ਭਾਗ ਵਿੱਚ ਹੋਵੇ ਉਹ ਅਵੱਸ਼ ਮਿਲ ਜਾਂਦਾ ਹੈ, ਤੂੰ ਕ੍ਰੋਧ ਵਿੱਚ ਨਾ ਆ, ਗਾਵਾਂ ਮੱਝਾਂ ਛੱਡ ਦੇ। ਪਰ ਗੁੱਸੇ ਵਿੱਚ ਆਏ ਹੋਏ ਜ਼ਿਮੀਂਦਾਰ ਨੇ ਗੁਰੂ ਜੀ ਦੀ ਕੋਈ ਗੱਲ ਨਾ ਸੁਣੀ ਤੇ ਗਾਵਾਂ ਮੱਝਾਂ ਨੂੰ ਰਾਏ ਬੁਲਾਰ ਦੀ ਕਚਹਿਰੀ ਵਿੱਚ ਲੈ ਆਇਆ।
ਜ਼ਿਮੀਂਦਾਰ ਨੇ ਰਾਏ ਬੁਲਾਰ ਪਾਸ ਪੁਕਾਰ ਕਰਕੇ ਆਖਿਆ ਕਿ ਰਾਏ ਜੀ, ਤੁਹਾਡੇ ਪਟਵਾਰੀ ਦੇ ਪੁੱਤਰ ਨੇ ਗਾਈਂ ਮੱਝੀਂ ਛੱਡ ਕੇ ਮੇਰਾ ਕਣਕ ਦਾ ਸਾਰਾ ਖੇਤ ਉਜਾੜ ਦਿੱਤਾ ਹੈ, ਮੇਰਾ ਨਿਆਂ ਕਰੋ। ਜੇ ਤੁਸੀਂ ਆਪਣੇ ਪਟਵਾਰੀ ਦਾ ਪੁੱਤਰ ਦਾ ਲਿਹਾਜ਼ ਕਰਕੇ ਮੇਰਾ ਨਿਆਂ ਨਹੀਂ ਕਰੋਗੇ ਤਾਂ ਤੁਹਾਡਾ ਸਾਰਾ ਪਿੰਡ ਹੀ ਉੱਜੜ ਜਾਏਗਾ। ਜੇ ਇਸ ਤਰ੍ਹਾਂ ਹੀ ਰਾਤ ਦਿਨ ਖੇਤੀਆਂ ਉੱਜੜਨ ਲੱਗੀਆਂ ਤਾਂ ਫਿਰ ਕਿਹੜਾ ਕਿਸਾਨ ਇੱਥੇ ਵਸਣਾ ਪਸੰਦ ਕਰੇਗਾ? ਜ਼ਿਮੀਂਦਾਰ ਦੀਆਂ ਇਸ ਤਰ੍ਹਾਂ ਦੀਆਂ ਗੱਲਾਂ ਸੁਣ ਕੇ ਰਾਏ ਬੁਲਾਰ ਨੇ ਬੜੇ ਗੁੱਸੇ ਨਾਲ ਗੁਰੂ ਜੀ ਨੂੰ ਆਖਿਆ, ਉਹ ਮਤਵਾਲੇ ਬਾਲਕ, ਤੂੰ ਸਭ ਦਾ ਡਰ ਭੋ ਮਨ ਤੋਂ ਲਾਹ ਦਿੱਤਾ ਹੈ, ਜਿਸ ਕਰਕੇ ਲੋਕਾਂ ਦੇ ਖੇਤ ਨਿਡਰ ਹੋ ਕੇ ਉਜਾੜਦਾ ਹੈ। ਗੁਰੂ ਜੀ ਚੁੱਪ ਕਰ ਰਹੇ ਤੇ ਰਾਏ ਬੁਲਾਰ ਨੂੰ ਕੋਈ ਉੱਤਰ ਨਾ ਦਿੱਤਾ। ਤਾਂ ਉਸਨੇ ਆਪਣੇ ਨੌਕਰ ਨੂੰ ਕਿਹਾ, ਜੇਕਰ ਇਹ ਬਾਲਕ ਮਸਤਾਨਾ ਹੈ ਤਾਂ ਇਸ ਦੇ ਪਿਤਾ ਨੂੰ ਛੇਤੀ ਸੱਦ ਕੇ ਲਿਆ, ਆ ਕੇ ਖੇਤ ਦਾ ਉਜਾੜਾ ਭਰੇ। ਨੌਕਰ ਨੇ ਮਹਿਤਾ ਕਾਲੂ ਜੀ ਨੂੰ ਉਸ ਦੇ ਘਰ ਜਾ ਕੇ ਆਖਿਆ, ਪਟਵਾਰੀ ਜੀ ਛੇਤੀ ਉੱਠੋ, ਚਲੋ ਆਪਣੇ ਬੱਚੇ ਦੀ ਕਰਤੂਤ ਵੇਖੋ, ਉਸਨੇ ਜੱਟ ਦਾ ਸਾਰਾ ਖੇਤ ਗਾਈ ਮੱਝੀ ਛੱਡ ਕੇ ਉਜਾੜ ਦਿੱਤਾ ਹੈ। ਜੱਟ ਨੇ ਗਾਈ ਮੱਝੀ ਰਾਏ ਪਾਸ ਲੈ ਆਂਦੀਆਂ ਅਤੇ ਖੇਤੀ ਦਾ ਹਰਜਾਨਾ ਮੰਗਦਾ ਹੈ। ਮਹਿਤਾ ਕਾਲੂ ਜੀ ਨੇ ਜਦ ਇਹ ਗੱਲ ਸੁਣੀ ਤਾਂ ਕਹਿਣ ਲੱਗੇ, ਇਸ ਪੁੱਤਰ ਨੇ ਸਾਨੂੰ ਕਦੇ ਸੁੱਖ ਨਹੀਂ ਦਿੱਤਾ, ਜਿੱਧਰੋਂ ਕਿੱਧਰੋਂ ਉਲਾਮੇ ਹੀ ਆਉਂਦੇ ਹਨ। ਇਸ ਤਰ੍ਹਾਂ ਦੀਆਂ ਗੱਲਾਂ ਕਰਦੇ ਹੋਏ ਮਹਿਤਾ ਕਾਲੂ ਜੀ ਰਾਏ ਬੁਲਾਰ ਪਾਸ ਆ ਗਏ। ਰਾਏ ਬੁਲਾਰ ਨੇ ਕੁਝ ਸਖਤੀ ਨਾਲ ਕਿਹਾ, ਮਹਿਤਾ ਕਾਲੂ, ਤੈਨੂੰ ਕੋਈ ਕਿਸੇ ਦਾ ਡਰ ਨਹੀਂ, ਤੂੰ ਆਪਣੇ ਮਸਤਾਨੇ ਪੁੱਤਰ ਨੂੰ ਗਾਈਆਂ ਮੱਝੀਆਂ ਚਰਨ ਭੇਜ ਦਿੱਤਾ ਹੈ, ਜਿਸ ਨੇ ਇਸ ਜ਼ਿਮੀਂਦਾਰ ਦਾ ਸਾਰਾ ਖੇਤ ਹੀ ਉਜਾੜ ਦਿੱਤਾ ਹੈ। ਇਹ ਕਾਰ ਕਿੰਨਾ ਕੁ ਚਿਰ ਚੱਲ ਸਕੇਗੀ? ਇਸ ਜ਼ਿਮੀਂਦਾਰ ਦੀ ਖੇਤੀ ਦਾ ਨੁਕਸਾਨ ਪੂਰਾ ਕਰਕੇ ਆਪਣੀਆਂ ਗਾਈਆਂ ਮੱਝੀਆਂ ਲੈ ਜਾਓ। ਰਾਏ ਬੁਲਾਰ ਦੀ ਇਹ ਗੱਲ ਸੁਣ ਕੇ ਗੁਰੂ ਜੀ ਨੇ ਆਖਿਆ, ਰਾਏ ਬੁਲਾਰ ਜੀ, ਜਦ ਖੇਤੀ ਵਿੱਚ ਕਿਸੇ ਨੇ ਕੋਈ ਵਿਗਾੜ ਹੀ ਨਹੀਂ ਕੀਤਾ ਤਦ ਤੁਸੀਂ ਉਜਾੜਾ ਕਿਸ ਤਰ੍ਹਾਂ ਭਰਨਾ ਚਾਹੁੰਦੇ ਹੋ? ਖੇਤ ਦਾ ਇੱਕ ਪੱਤਾ ਵੀ ਨਹੀਂ ਟੁੱਟਾ, ਪਰ ਤੁਸੀਂ ਬੇਅਰਥ ਹੀ ਗੁੱਸੇ ਵਿੱਚ ਬੋਲ ਰਹੇ ਹੋ। ਜੇ ਸਾਡੀਆਂ ਗਾਈਆਂ ਮੱਝੀਆਂ ਨੇ ਖੇਤੀ ਖਾਧੀ ਹੋਵੇ ਤਾਂ ਫਿਰ ਤੁਸੀਂ ਜੋ ਹਰਜਾਨਾ ਲੈਣਾ ਚਾਹੋ ਉਹ ਲੈ ਸਕਦੇ ਹੋ। ਸਿਆਣੇ ਆਦਮੀ ਕਿਸੇ ਗਵਾਰ ਦੀ ਗੱਲ ਉੱਤੇ ਐਵੇਂ ਹੀ ਇਤਬਾਰ ਨਹੀਂ ਕਰ ਲੈਂਦੇ। ਜਦ ਗੁਰੂ ਜੀ ਨੇ ਇਸ ਤਰ੍ਹਾਂ ਬਚਨ ਕੀਤੇ ਤਾਂ ਖੇਤੀ ਦੇ ਮਾਲਕ ਨੇ ਕਿਹਾ, ਰਾਏ ਬੁਲਾਰ ਜੀ, ਖੇਤੀ ਦਾ ਇੱਕ ਤੀਲਾ ਵੀ ਸਾਬਤ ਨਹੀਂ ਰਿਹਾ, ਤੁਸੀਂ ਬੇਸ਼ੱਕ ਆਪਣਾ ਆਦਮੀ ਭੇਜ ਕੇ ਪਤਾ ਮੰਗਵਾ ਲਵੋ, ਮੈਂ ਤੁਹਾਡੇ ਪਾਸ ਝੂਠ ਨਹੀਂ ਆਖ ਰਿਹਾ। ਇਸ ਤਰ੍ਹਾਂ ਦੋਹਾਂ ਪਾਸਿਆਂ ਦੀਆਂ ਗੱਲਾਂ ਸੁਣ ਕੇ ਰਾਏ ਬੁਲਾਰ ਨੇ ਸੱਚ ਝੂਠ ਦਾ ਨਿਰਣਾ ਕਰਨ ਵਾਸਤੇ ਆਪਣਾ ਇੱਕ ਆਦਮੀ ਭੇਜ ਦਿੱਤਾ। ਉਸਨੇ ਰਾਏ ਬੁਲਾਰ ਨੂੰ ਆ ਕੇ ਦੱਸਿਆ ਕਿ ਹਜ਼ੂਰ, ਮੈਂ ਸਾਰੇ ਖੇਤ ਨੂੰ ਚਾਰ ਚੁਫੇਰੇ ਤੋਂ ਵੇਖਿਆ ਹੈ, ਸਾਰੀ ਖੇਤੀ ਹਰੀ ਭਰੀ ਖੜੀ ਹੈ, ਉਸ ਦਾ ਕੋਈ ਨੁਕਸਾਨ ਨਹੀਂ ਹੋਇਆ, ਨਾ ਕੋਈ ਉੱਥੇ ਪਸ਼ੂ ਦਾ ਖੁਰਾ ਲੱਗਾ ਹੈ ਤੇ ਨਾ ਹੀ ਕੋਈ ਤੀਲਾ ਟੁੱਟਾ ਹੈ। ਇਹ ਜੱਟ ਐਵੇਂ ਝੂਠੀ ਦੁਹਾਈ ਦੇ ਰਿਹਾ ਹੈ, ਇਸ ਨੂੰ ਇਸ ਦੀ ਸਜ਼ਾ ਮਿਲਣੀ ਚਾਹੀਦੀ ਹੈ। ਇਹ ਗੱਲ ਸੁਣ ਕੇ ਖੇਤੀ ਦਾ ਮਾਲਕ ਬੜਾ ਹੈਰਾਨ ਹੋਇਆ ਅਤੇ ਖੇਤੀ ਨੂੰ ਵੇਖਣ ਵਾਸਤੇ ਆਪ ਚੱਲਿਆ। ਖੇਤੀ ਹਰੀ ਭਰੀ ਠੀਕ ਵੇਖ ਕੇ ਉਹ ਬੜਾ ਹੈਰਾਨ ਹੋਇਆ ਅਤੇ ਉਸ ਦੇ ਮੂੰਹ ਚੋਂ ਕੋਈ ਗੱਲ ਨਾ ਨਿਕਲੀ, ਉਹ ਚੁੱਪ ਹੀ ਰਹਿ ਗਿਆ।
ਉਹ ਇਹ ਸੋਚਦਾ ਹੋਇਆ ਕਿ ਇਹ ਕੀ ਕਾਰਨ ਹੋਇਆ ਹੈ, ਕੁਝ ਪਤਾ ਨਹੀਂ ਲੱਗਦਾ, ਬਹੁਤ ਸ਼ਰਮਿੰਦਾ ਹੋਇਆ ਅਤੇ ਚੁੱਪ ਕਰਕੇ ਆਪਣੇ ਘਰ ਨੂੰ ਚਲਿਆ ਗਿਆ। ਰਾਏ ਬੁਲਾਰ ਵੀ ਮਨ ਵਿੱਚ ਪਛਤਾਇਆ ਕਿ ਉਸਨੇ ਕਿਉਂ ਬੇਅਰਥ ਹੀ ਇਹਨਾਂ ਨੂੰ ਕਠੋਰ ਬਚਨ ਆਖੇ। ਉਪਰੰਤ ਮਹਿਤਾ ਕਾਲੂ ਜੀ ਬੜੀ ਪ੍ਰਸੰਨਤਾ ਨਾਲ ਗੁਰੂ ਜੀ ਨੂੰ ਘਰ ਲੈ ਕੇ ਆ ਗਏ। ਇਸ ਤਰ੍ਹਾਂ ਗੁਰੂ ਜੀ ਰੋਜ਼ ਗਾਵਾਂ ਮੱਝੀਆਂ ਚਾਰਨ ਵਾਸਤੇ ਜੰਗਲ ਵਿੱਚ ਲੈ ਜਾਂਦੇ ਸਨ ਅਤੇ ਜੇ ਕੋਈ ਖੇਤ ਸੁਭਾਵਕ ਹੀ ਰਸਤੇ ਵਿੱਚ ਅੱਗੇ ਆ ਜਾਂਦਾ ਤੇ ਜੇ ਉਸ ਨੂੰ ਗਾਈਂ ਮੱਝੀਂ ਚਰਨ ਲੱਗ ਜਾਂਦੀਆਂ ਸਨ ਤਾਂ ਕੋਈ ਉਸ ਨੂੰ ਹਟਾਉਂਦਾ ਨਹੀਂ ਸੀ। ਖੇਤ ਆਪਣੇ ਆਪ ਹੀ ਪਿੱਛੋਂ ਹਰਿਆ ਭਰਿਆ ਹੋ ਜਾਂਦਾ ਸੀ। ਮਹਿਤਾ ਕਾਲੂ ਜੀ ਗਾਈਂ ਮੱਝੀਂ ਨੂੰ ਸੌਕਾ ਵੇਖ ਕੇ ਤੇ ਨਾਨਕ ਜੀ ਨੂੰ ਕਾਰੇ ਲੱਗਾ ਵੇਖ ਕੇ ਬੜੇ ਖੁਸ਼ ਰਹਿੰਦੇ ਸਨ। ਧੰਨ ਧੰਨ ਸ੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ।